ਤਾਂ akali councillor ਦੇ ਕਤਲ ਤੇ ਮੰਤਰੀ ਧਾਲੀਵਾਲ ਵੀ ਬੋਲੇ ਨੇ। ਉਹਨਾਂ ਨੇ ਕਿਹਾ ਹੈ ਕਿ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ, ਅਸੀਂ ਇਸ ਦੀ ਨਿੰਦਾ ਕਰਦੇ ਹਾਂ। ਗੈਂਗਸਟਰਾਂ ਨੂੰ ਜਨਮ ਦੇਣ ਵਾਲੇ ਹੁਣ ਸਾਨੂੰ ਸਬਕ ਦੇ ਰਹੇ ਨੇ। ਮੰਤਰੀ ਧਾਲੀਵਾਲ ਨੇ ਇਹ ਗੱਲ ਕਹੀ ਹੈ। ਬਿਕਰਮ ਮਜੀਠੀਆ ਤੇ ਤੰਜ ਕੱਸਦਿਆਂ ਹੋਇਆਂ ਉਹਨਾਂ ਨੇ ਗੱਲ ਕਹੀ ਹੈ, ਤੁਹਾਡੀ ਬੀਜੀ ਹੋਈ ਖੇਤੀ ਹੀ ਅਸੀਂ ਵੱਢ ਰਹੇ ਹਾਂ। ਤੇ ਮੰਤਰੀ ਧਾਲੀਵਾਲ ਦਾ ਇਹ ਕਹਿਣਾ ਹੈ ਕਿ ਅਕਾਲੀਆਂ ਦੇ ਸਮੇਂ ਇਹ ਗੈਂਗਸਟਰ ਜਿਹੜੇ ਇਹਨਾਂ ਨੇ ਜਨਮ ਲਿੱਤਾ ਤੇ ਹੁਣ ਉਹਨਾਂ ਦੀ ਬੀਜੀ ਹੋਈ ਖੇਤੀ ਹੀ ਅਸੀਂ ਵੱਢ ਰਹੇ ਹਾਂ। ਸਭ ਤੇ ਸਭ ਕੁਝ ਤੁਹਾਡਾ ਹੀ ਪੈਦਾ ਕੀਤਾ ਹੋਇਆ ਹੈ, ਧਾਲੀਵਾਲ ਨੇ ਇਹ ਗੱਲ ਵੀ ਕਹੀ ਹੈ। ਤਾਂ ਵਿਰੋਧੀ ਧਿਰ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਧਾਲੀਵਾਲ, ਕਿਉਂਕਿ akali councillor ਦਾ ਇੱਥੇ ਮਰਡਰ ਹੋਇਆ ਹੈ ਤੇ ਵਿਰੋਧੀ ਧਿਰ ਲਗਾਤਾਰ ਸਵਾਲ ਖੜੇ ਕਰ ਰਹੇ ਸੀਗੇ ਤੇ ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਤੁਹਾਡੀ ਹੀ ਬੀਜੀ ਹੋਈ ਫਸਲ ਅਸੀਂ ਕੱਟ ਰਹੇ ਹਾਂ, ਜਿਹੜੇ ਗੈਂਗਸਟਰ ਤੁਸੀਂ ਪੈਦਾ ਕੀਤੇ ਨੇ ਉਹਨਾਂ ਦਾ ਭੁਗਤਾਨ ਹੀ ਅਸੀਂ ਦੇਖ ਰਹੇ ਹਾਂ, ਕਿਸ ਤਰੀਕੇ ਦੇ ਨਾਲ ਉਹ ਹਮਲੇ ਕਰਦੇ ਨੇ ਸ਼ਰੇਆਮ।
ਦੀ ਗੱਲ ਹੈ ਕਿ ਅੱਜ ਸਾਡਾ ਇੱਕ ਭਰਾ ਰਜਿੰਦਰ ਸਿੰਘ, ਜਿਹੜਾ ਜੰਡਿਆਲੇ ਕਾਰਪੋਰੇਸ਼ਨ ਦਾ ਐਮਸੀ ਸੀਗਾ, ਉਹਦਾ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਜਿਹੜਾ ਕਤਲ ਹੋ ਗਿਆ। ਔਰ ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ, ਆਪਣੇ ਵੱਲੋਂ ਇਸ ਕਤਲ ਦੀ ਘੋਰ ਨਿੰਦਿਆ ਕਰਦਾ, ਕੰਡੈਮਨੇਸ਼ਨ ਕਰਦਾ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ। ਬਹੁਤ ਹੀ ਮਾੜੀ ਗੱਲ ਹੋਈ ਹੈ, ਇਸ ਤਰ੍ਹਾਂ ਕਿਸੇ ਦਾ ਕਤਲ ਹੋਣਾ ਬਹੁਤ ਹੀ ਬੁਰੀ ਗੱਲ ਹੈ, ਮਾੜੀ ਗੱਲ ਹੈ। ਪਰ ਮੈਂ ਥੋੜਾ ਜਿਹਾ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਸੀਗਾ ਕਿ ਜਿਹੜੇ ਲੋਕ ਇਹਦੇ ਤੇ ਸਿਆਸਤ ਕਰਦੇ ਆ, ਜਿਹੜੇ ਆਪ ਪੰਜਾਬ ਦੇ ਅੰਦਰ ਇਹ ਇੱਕ ਗੈਂਗਵਾਰ ਤੇ ਨਸ਼ਿਆਂ ਦੇ ਜਨਮਦਾਤਾ ਨੇ, ਉਹ ਅੱਜ ਸਾਨੂੰ ਸਬਕ ਦੇ ਰਹੇ ਆ। ਮੈਂ ਹਾਲੇ ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਇਸ ਕਰਕੇ ਆਇਆ ਮਤਲਬ ਤੁਹਾਡੇ ਨਾਲ ਗੱਲ ਕਰਨ ਵਾਸਤੇ। ਅਸੀਂ ਤਾਂ ਇੰਨੀ, ਸਾਡੀ ਪੁਲਿਸ ਇੰਨੀ ਫਾਸਟ ਕੰਮ ਕਰ ਰਹੀ ਆ। ਅੱਜ ਹੀ ਮਤਲਬ ਕਤਲ ਹੋਇਆ ਤਾਂ ਅਸੀਂ ਲਗਭਗ ਸਾਰੇ ਕਾਤਲ ਜਿਹੜੇ ਉਹ ਪਛਾਣ ਵੀ ਲਏ ਆ ਔਰ ਮੋਟਰਸਾਈਕਲ ਵਗੈਰਾ ਸਾਰਾ ਚੀਜ਼ਾਂ ਦਾ ਜਿਹੜਾ ਉਹ ਆਇਡੈਂਟੀਫਾਈ ਹੋ ਗਿਆ। ਔਰ ਮੇਰਾ ਖਿਆਲ ਹੈ ਮਤਲਬ ਜਲਦੀ, ਮਤਲਬ ਬਹੁਤ ਜਲਦੀ ਸਾਡੀ ਪੁਲਿਸ ਉਹਨਾਂ ਨੂੰ ਜਿਹੜਾ ਆਪਣੇ ਮਤਲਬ ਗ੍ਰਿਫਤ ਦੇ ਵਿੱਚ ਲੈ ਲੂਗੀ, ਉਹਨਾਂ ਨੂੰ ਗ੍ਰਿਫਤਾਰ ਕਰ ਲੂਗੀ। ਕਾਤਲਾਂ ਨੂੰ ਜਿਹੜਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੀ ਭੇਜਾਂਗੇ। ਔਰ ਜਿਹੜੇ ਮਜੀਠੀਆ ਸਾਹਿਬ ਬੜੇ ਕਮੈਂਟ ਕਰ ਰਹੇ ਨੇ, ਵੈਸੇ ਤਾਂ ਮੈਂ ਮਜੀਠੀਆ ਦੇ ਖਿਲਾਫ ਨਾ ਕਦੀ ਬੋਲਿਆ ਹੀ, ਨਾ ਮੈਂ ਸਮਝਦਾ ਕਿ ਬੋਲਣਾ ਵੀ ਨਹੀਂ ਚਾਹੀਦਾ, ਪਰ ਮੈਂ ਉਹਨਾਂ ਨੂੰ ਸਿਰਫ ਇੰਨਾ ਕੁ ਯਾਦ ਕਰਾਉਣਾ ਚਾਹੁੰਦਾ ਕਿ ਜਨਾਬ ਤੁਹਾਡੀ ਸਰਕਾਰ ਦੇ ਟਾਈਮ ਦੇ ਵਿੱਚ ਜੋ ਕੁਝ ਤੁਸੀਂ ਬੀਜਿਆ ਸੀ ਉਹ ਹੀ ਵੱਢ ਰਹੇ ਹੁਣ। ਇਹ ਤੁਹਾਡੀ ਖੇਤੀ ਬੀਜੀ ਹੋਈ ਹੈ, ਇਹ ਤੁਸੀਂ ਸਭ ਕੁਝ ਪੈਦਾ ਕਰਕੇ ਗਏ ਜੇ। ਤੁਹਾਡੇ ਰਾਜ ਦੇ ਵਿੱਚ ਉਦੋਂ ਵੀ ਭੈੜੇ ਕਤਲ ਹੁੰਦੇ ਰਹੇ। ਤੁਹਾਡੇ ਰਾਜ 'ਚ ਜਿੱਥੇ ਅੱਜ ਕਤਲ ਹੋਇਆ ਛਾਟੇ ਦੇ ਨੇੜੇ ਹੀ, ਉਦੋਂ ਇੱਕ ਧੀ ਮਤਲਬ ਜਿਹੜੀ ਆਪਣੀ ਧੀ ਦੀ ਇੱਜ਼ਤ ਬਚਾਉਂਦੇ ਇੱਕ ਥਾਣੇ।
ਨੂੰ ਚੌਂਕ ਦੇ ਵਿੱਚ ਕਿੱਦਾਂ ਦਿਨ ਦਿਹਾੜੇ ਮਜੀਠੀਆ ਸਾਹਿਬ ਮਾਰਿਆ ਗਿਆ, ਚੇਤਾ ਜੇ? ਤੁਹਾਡੇ ਨਾਂ ਦੇ ਨਾਅਰੇ ਮਾਰੇ ਗਏ ਉੱਥੇ ਮਜੀਠੀਆ ਜਿੰਦਾਬਾਦ ਦੇ, ਚੇਤਾ? ਉਹ ਬੰਦੇ ਜੇਲ੍ਹ 'ਚ ਨੇ। ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ ਹੋ? ਆਪਣੀ ਪੀੜ੍ਹੀ ਥੱਲੇ ਸੋਟਾ ਤੇ ਮਾਰਿਆ ਕਰੋ, ਦੇਖਿਆ ਤੇ ਕਰੋ ਕੀ ਕੀਤਾ ਤੁਸੀਂ ਪੰਜਾਬ ਦੇ ਵਿੱਚ। ਤੁਸੀਂ ਤੁਸੀਂ ਅਮਨ ਕਾਨੂੰਨ ਸਾਨੂੰ ਸਿਖਾ ਰਹੇ ਹੋ, ਜਿਨ੍ਹਾਂ ਨੇ ਅਮਨ ਕਾਨੂੰਨ ਦਾ ਸਤਿਆਨਾਸ਼ ਕਰਤਾ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਤੁਸੀਂ ਲੋਕ ਸਾਨੂੰ ਇਹ ਇੱਕ ਮਤਲਬ ਸਿਖਾਓਗੇ? ਸਾਡੀ ਪੁਲਿਸ ਸਰ ਕਾਮਯਾਬ ਹੈ, ਸਾਡਾ ਮੁੱਖ ਮੰਤਰੀ, ਸਾਡਾ ਗ੍ਰਹਿ ਡਿਪਾਰਟਮੈਂਟ ਪੂਰਾ ਲੱਗਾ। ਅਸੀਂ ਪੰਜਾਬ ਦੇ ਵਿੱਚੋਂ ਤੁਹਾਡਾ ਪਾਇਆ ਗੰਦ ਨਸ਼ਿਆਂ ਦਾ, ਤੁਹਾਡਾ ਪਾਇਆ ਗੰਦ ਇਹ ਗੈਂਗਵਾਰ ਦਾ ਖਤਮ ਕਰਕੇ ਹਟਾਂਗੇ। ਤੁਸੀਂ ਘਬਰਾਓ ਨਾ, ਬਹੁਤੀ ਚਿੰਤਾ ਨਾ ਕਰਿਆ ਕਰੋ ਮਜੀਠੀਆ ਸਾਹਿਬ। ਸਰਕਾਰ ਬੜੀ ਮਜ਼ਬੂਤ ਹੈ, ਐਵੇਂ ਨਾ ਚਿੰਤਾ ਕਰਿਆ ਕਰੋ। ਹਰ ਗੱਲ ਦੇ ਉੱਤੇ ਅਸੀਂ ਉਸੇ ਵੇਲੇ ਕਾਰਵਾਈ ਕਰਦੇ ਹਾਂ, ਹਰ ਗੱਲ ਦੇ ਉੱਤੇ ਉਸੇ ਵੇਲੇ ਕਾਤਲਾਂ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਪਰ ਕਈ ਵਾਰ ਲੋਕਾਂ ਦੀ ਆਪਸੀ ਧੜੇਬੰਦੀਆਂ, ਆਪਸੀ ਗਰੁੱਪਬਾਜ਼ੀਆਂ ਦੇ ਜਿਹੜੀ ਇਹ ਟਸਲ ਹੈ, ਉਹ ਬਹੁਤ ਜ਼ਿਆਦਾ ਵਧੀ ਹੋਈ ਹੈ। ਉਹ ਸਹਿਜ ਸਹਿਜ ਕੰਟਰੋਲ ਹੋ ਜਾਣੀ ਹੈ। ਅਸੀਂ ਕੰਟਰੋਲ ਕਰ ਰਹੇ ਹਾਂ, ਕਰਾਂਗੇ। ਅਮਨ ਅਮਨ ਚੈਨ ਨੂੰ ਕੋਈ ਮਤਲਬ ਇਦਾਂ ਦਾ ਨਹੀਂ ਹੈ ਕਿ ਕੋਈ ਖਤਰਾ ਜੀ, ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਸੋ ਤੁਸੀਂ ਬਹੁਤੀ ਚਿੰਤਾ ਭਾਈ ਸਾਹਿਬ ਨਾ ਕਰਿਆ ਕਰੋ, ਕਿਉਂਕਿ ਇਹ ਤੇ ਕੰਡੇ ਤੁਹਾਡੇ ਬੀਜੇ ਆ, ਇਹ ਤੇ ਸਭ ਕੁਝ ਤੁਸੀਂ ਬੀਜ ਕੇ ਗਏ ਹੋ ਸਰ। ਅਸੀਂ ਤੁਹਾਡੀ ਖੇਤੀ ਹੁਣ ਸਾਂਭ ਰਹੇ ਹਾਂ। ਇਸ ਕਰਕੇ ਬਹੁਤੀ ਨਾ ਚਿੰਤਾ ਕਰਿਆ ਕਰੋ, ਤੁਸੀਂ ਇੰਨੀ ਨਾ ਚਿੰਤਾ ਕਰੋ। ਅਸੀਂ ਬਿਲਕੁਲ ਮਤਲਬ ਸਾਡੀ ਸਰਕਾਰ, ਸਾਡੀ ਪੁਲਿਸ ਇਸ ਦੇ ਕਾਬਲ ਹੈ।